ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ, ਭਾਗ ਪੰਜ, ਸ਼ੀਸ਼ ਮਹਿਲ। ਆਉਂਦੇ ਵਿਸਾਖ ਨੂੰ ਬਾਈ ਜੀ ਦੀ ਸਾਲਾਨਾ ਛੁੱਟੀ ਦੇ ਦਿਨਾਂ ਵਿੱਚ ਵਿਆਹ ਦੀ ਤਰੀਕ ਪੱਕੀ ਹੋਣ ਲੱਗੀ। ਮੇਰੇ ਤਾਏ ਨੇ ਮੇਰੇ ਲਈ ਮੁੰਡਾ ਪਸੰਦ ਕੀਤਾ ਸੀ। ਉਹੀ ਮੇਰੇ ਵਿਚੋਲੇ ਸਨ। ਸ਼ਗਨ ਦਾ ਸਵਾ ਰੁਪਈਆ, ਇੱਕ ਖੋਪੇ ਦਾ ਗੁੱਟ ਤੇ ਵਿੱਚ ਪੰਜ ਸੱਤ ਛੁਹਾਰਿਆਂ ਦਾ ਸ਼ਗਨ ਮੁੰਡੇ ਦੇ ਪੱਲੇ ਮੇਰੇ ਚਾਚੇ ਨੇ ਪਾਇਆ ਸੀ। ਮੁੰਡਾ ਕੁੜੀ ਨਾਲ ਭਾਵੇਂ ਬਹੁਤਾ ਨਹੀਂ ਢੁਕਦਾ, ਪਰ ਉਸਦੇ ਪਿਓ ਦਾ ਚੰਗਾ ਕੰਮ ਹੈ। ਪੰਚਕੂਈਆ ਰੋਡ ਉੱਤੇ ਤਿੰਨ ਨੰਬਰ ਦੁਕਾਨ ਵਿੱਚ ਚੰਗਾ ਦਰਜੀਖਾਨਾ ਹੈ ਉਹਨਾਂ ਦਾ। ਮੁੰਡੇ ਦਾ ਪਿਓ ਪੂਰਨ ਸਿੰਘ ਬਹੁਤ ਭਲਾ ਆਦਮੀ ਹੈ। ਮੁੰਡਾ ਉਸਦੇ ਮੂਹਰੇ ਅਜੇ ਕੰਮ ਸਿੱਖਦਾ ਹੈ, ਚੰਗਾ ਕਾਰੀਗਰ ਬਣੇਗਾ ਇੱਕ ਦਿਨ। ਪਰ ਸਹੁਰਾ ਥੋੜ੍ਹਾ ਭੈੜੀਆਂ ਆਦਤਾਂ ਵਿੱਚ ਫਸਿਆ ਹੋਇਆ ਹੈ। ਭੈੜੇ ਮੁੰਡਿਆਂ ਦੀ ਸੰਗਤ ਵਿੱਚ ਉੱਠਣ ਬੈਠਣ ਲੱਗ ਪਿਆ। ਤਾਈਓ ਉਸ ਦਾ ਬਾਪ ਉਸ ਦੀ ਐਡੀ ਛੇਤੀ ਸ਼ਾਦੀ ਕਰਨਾ ਚਾਹੁੰਦਾ ਹੈ ਤਾਂ ਕਿ ਉਸ ਦੇ ਪੈਰ ਬੰਨ੍ਹੇ ਜਾਣ। ਚਲੋ ਹੋ ਜੂ ਸੂਤ, ਵਿਆਹ ਕਰਾ ਕੇ ਸਾਰੇ ਹੀ ਸੁਧਰ ਜਾਂਦੇ ਹਨ। ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਆਪੇ ਲੈ ਆਉਂਦੀਆਂ ਹਨ ਠਿਕਾਣੇ ਸਿਰ। ਨਾਲੇ ਉਮਰਾਂ ਦਾ ਤਕਾਜ਼ਾ ਵੀ ਹੁੰਦਾ ਹੀ ਹੈ। ਇਹ ਮੇਰੇ ਤਾਏ ਚੇਤ ਸਿੰਘ ਦੇ ਬੋਲ ਸਨ। ਬਾਈ ਜੀ ਜਦੋਂ ਦੋ ਮਹੀਨੇ ਦੀ ਛੁੱਟੀ ਆਏ ਤਾਂ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਗਈ। ਪੰਜ ਮਈ, ਦੇਸੀ ਤੇਈ ਵਿਸਾਖ ਸੀ। ਰੁੱਤ ਵੀ ਠੀਕ ਹੈ, ਨਾ ਬਹੁਤੀ ਗਰਮੀ ਨਾ ਸਰਦੀ, ਸੋਹਣਾ ਮੌਸਮ ਹੈ। ਸਬਜ਼ੀਆਂ ਭਾਜੀਆਂ ਵੀ ਖਰਾਬ ਨਹੀਂ ਹੋਣਗੀਆਂ। ਮੇਰੀ ਅੰਮਾ ਇਸ ਤਰੀਕ ਨਾਲ ਸਹਿਮਤ ਸੀ। ਉਂਝ ਤਰੀਕ ਤਾਂ ਦੋਵੇਂ ਤਾਏ ਚੇਤ ਸਿਉਂ ਤੇ ਗੁੱਜਰ ਸਿਉਂ ਦਿੱਲੀਓਂ ਪੱਕੀ ਕਰਕੇ ਹੀ ਆਏ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੇਰੇ ਬਾਈ ਜੀ ਵਿਸਾਖ ਵਿੱਚ ਆਏ ਸਾਲ ਫੌਜ ਵਿੱਚੋਂ ਛੁੱਟੀ ਆਉਂਦੇ ਸਨ। ਘਰ ਵਿੱਚ ਦਾਣਾ ਫੱਕਾ ਖਰੀਦਿਆ ਜਾਣ ਲੱਗਿਆ। ਜੀਰੀ ਦੀਆਂ ਬੋਰੀਆਂ ਦਾਣਾ ਮੰਡੀ ਵਿੱਚੋਂ ਆ ਗਈਆਂ। ਲੱਡੂਆਂ ਦੇ ਬੇਸਣ ਲਈ ਛੋਲਿਆਂ ਦੀ ਦਾਲ ਦਲੀ ਜਾਣ ਲੱਗੀ। ਲੂਣ ਪੀਸਿਆ ਜਾਣ ਲੱਗਿਆ। ਹਲਵਾਈ ਵੱਲ ਫੇਰੇ ਉੱਤੇ ਫੇਰਾ ਲੱਗਣ ਲੱਗਿਆ। ਆਨੰਦ ਕਾਰਜ ਕਰਨ ਲਈ ਕੀਰਤਨੀ ਜਥਾ ਸਿੰਘ ਸਭਾ ਗੁਰਦੁਆਰੇ ਵੱਲੋਂ ਕੀਤਾ ਗਿਆ। ਮੁੰਡੇ ਵਾਲਿਆਂ ਨੇ ਬਾਜਾ ਕਰਨ ਦਾ ਜੁੰਮਾ ਪਟਿਆਲੇ ਵਾਲਿਆਂ ਉੱਤੇ ਹੀ ਛੱਡਿਆ ਸੀ, ਸੋ ਪੁਲਿਸ ਤੇ ਫੌਜੀ ਦੋਵੇਂ ਬਾਜੇ ਕੀਤੇ ਗਏ। ਜੰਜ ਘਰ ਤੱਕ ਬਰਾਤ ਲਿਆਉਣ ਲਈ ਕਈ ਸਰਕਾਰੀ ਗੱਡੀਆਂ ਦਾ ਇੰਤਜ਼ਾਮ ਕੀਤਾ ਗਿਆ। ਘਰ ਦੇ ਸਾਹਮਣੇ ਠੇਕੇਦਾਰ ਕਰਤਾਰ ਸਿੰਘ ਦੀ ਧਰਮਸ਼ਾਲਾ ਬਰਾਤ ਲਈ ਬੁੱਕ ਕੀਤੀ ਗਈ। ਗੱਲ ਕੀ, ਚਾਰੋਂ ਤਰਫ ਬਰਾਤ ਦੇ ਸਵਾਗਤ ਤੇ ਆਓ ਭਗਤ ਲਈ ਵੱਡੇ ਪੈਮਾਨੇ ਉੱਤੇ ਤਿਆਰੀਆਂ ਆਰੰਭ ਹੋ ਗਈਆਂ। ਪਰ ਦਾਜ ਦਹੇਜ ਵੱਲੋਂ ਕਿਸੇ ਨੂੰ ਕੋਈ ਫਿਕਰ ਨਹੀਂ ਸੀ, ਕਿਉਂਕਿ ਮੇਰੇ ਬਾਈ ਜੀ ਸਿੰਘ ਸਭੀਏ ਹੋਣ ਕਾਰਨ ਨਾ ਦਹੇਜ ਲੈਣ ਦੇ ਹੱਕ ਵਿੱਚ ਸਨ ਤੇ ਨਾ ਦੇਣ ਦੇ।
ਪਰ ਬੇਬੇ ਮੇਰੀ ਨੂੰ ਮੇਰੇ ਸੱਤ ਦਿਓਰ, ਪ੍ਰਾਹੁਣੇ ਦੇ ਦੋ ਸੂਟ, ਉਸ ਦੇ ਮਾਂ-ਪਿਓ, ਭੈਣ-ਭਾਈ, ਹੋਰ ਨਾਨਕੇ ਦਾਦਕਿਆਂ ਤੇ ਰਿਸ਼ਤੇਦਾਰਾਂ ਲਈ ਕੱਪੜੇ ਲੀੜੇ ਬਣਾਉਣ ਦਾ ਓਨਾ ਹੀ ਫਿਕਰ ਸੀ ਜਿੰਨਾ ਕਿ ਦਾਜ ਦਹੇਜ ਦੇਣ ਵਾਲੀ ਮਾਂ ਨੂੰ ਹੁੰਦਾ ਹੈ। ਬੇਬੇ ਇਹ ਵੀ ਚਾਹੁੰਦੀ ਸੀ ਕਿ ਕੁੜੀ ਨੂੰ ਤੇ ਮੁੰਡੇ ਨੂੰ ਭਾਵੇਂ ਇੱਕ ਦਿਨ ਸਿਉਣੇ ਦੀ ਟੂਮ ਹੀ ਕਿਉਂ ਨਾ ਪਾਈ ਜਾਵੇ, ਪਰ ਪਾਉਣੀ ਜ਼ਰੂਰ ਚਾਹੀਦੀ ਹੈ। ਇਉਂ ਜੇ ਉਹਨਾਂ ਸਾਊ ਲੋਕਾਂ ਨੇ ਦਹੇਜ ਨਹੀਂ ਮੰਗਿਆ ਤਾਂ ਕੀ ਕੁੜੀ ਨੂੰ ਕੰਨੋਂ ਨੱਕੋਂ ਬੁੱਸੀ ਨੂੰ ਥੋੜ੍ਹੀ ਹੀ ਘਰੋਂ ਤੋਰਨਾ ਹੈ। ਆਖਰ ਤਾਂ ਇਸ ਘਰ ਦੀ ਧੀ ਹੈ, ਐਵੇਂ ਸਿੱਟੀ ਤਾਂ ਨਹੀਂ ਹੋਈ ਕਿਤੇ। ਇਹ ਕੋਈ ਉਮਰ ਹੈ ਕੁੜੀ ਨੂੰ ਘਰੋਂ ਤੋਰਨ ਦੀ? ਅਜੇ ਤਾਂ ਇਸ ਦੇ ਖੇਡਣ ਦੇ ਦਿਨ ਹਨ। ਪਰ ਰੋਜ਼-ਰੋਜ਼ ਦਾ ਭੈ ਤਾਂ ਮੁੱਕ ਜੂ ਜਲ ਗਿਆਂ ਦਾ। ਬੇਬੇ ਜਿਵੇਂ ਕਿਸੇ ਖਾਸ ਭੈ ਦਾ ਇਕੱਲੀ ਹੀ ਟਾਕਰਾ ਕਰ ਰਹੀ ਸੀ। ਇਹ ਗੱਲ ਬੇਬੇ ਕੀ ਕਹਿ ਗਈ, ਮੈਨੂੰ ਸਮਝ ਨਾ ਪਈ। ਭੈ? ਕਿਸ ਦਾ ਭੈ? ਕਿਹਾ ਭੈ? ਖੈਰ, ਵਿਆਹ ਦੀ ਸਾਹੀ ਚਿੱਠੀ ਵਿੱਚ ਬਾਈ ਜੀ ਨੇ ਸਰ੍ਹੋਂ ਦੀ ਮੁੱਠੀ ਵੀ ਪਾ ਦਿੱਤੀ, ਕਿਉਂਕਿ ਉਹਨਾਂ ਨੇ ਦਹੇਜ ਤਾਂ ਦੇਣਾ ਹੀ ਨਹੀਂ ਸੀ। ਇਹ ਗੱਲ ਮੁੰਡੇ ਵਾਲਿਆਂ ਨਾਲ ਪਹਿਲਾਂ ਹੀ ਪੱਕੀ ਕਰ ਲਈ ਗਈ ਸੀ। ਪਰ ਬਾਈ ਜੀ ਬਰਾਤੀਆਂ ਦੀ ਸੇਵਾ ਲਈ ਤੇ ਬਰਾਤੀਆਂ ਦੀ ਬਹੁ ਗਿਣਤੀ ਵੱਲੋਂ ਪੂਰੇ-ਪੂਰੇ ਤਿਆਰ ਸਨ। ਸਰ੍ਹੋਂ ਦੀ ਮੁੱਠੀ ਦਾ ਮਤਲਬ ਹੀ ਇਹੋ ਸੀ ਕਿ ਉਹ ਜਿੰਨੀ ਜੀ ਚਾਹੇ ਬਰਾਤ ਲੈ ਆਉਣ। ਇਹ ਬਾਈ ਜੀ ਲਈ ਖੁਸ਼ੀ ਦੀ ਗੱਲ ਸੀ। ਸ਼ੁੱਕਰਵਾਰ ਵਾਲੇ ਦਿਨ ਜਦੋਂ ਤੇਈ ਵਿਸਾਖ ਪੰਜ ਮਈ ਉੱਨੀ ਸੌ ਇਕਵੰਜਾ ਨੂੰ ਪਟਿਆਲੇ ਸਟੇਸ਼ਨ ਉੱਤੇ ਬਰਾਤ ਉਤਰੀ ਤਾਂ ਬੰਦੇ ਕੁੱਲ ਗਿਣਤੀ ਦੇ ਤੇਰਾਂ ਕਿ ਚੌਦਾਂ ਹੀ ਸਨ। ਬਰਾਤੀਆਂ ਨੂੰ ਲੈਣ ਆਏ ਰਿਸ਼ਤੇਦਾਰ ਤੇ ਹੋਰ ਸਿਆਣੇ ਬੰਦੇ ਬਰਾਤ ਨੂੰ ਦੇਖ ਕੇ ਬੜੇ ਹੈਰਾਨ ਪਰੇਸ਼ਾਨ ਹੋਏ, ਕਿਉਂਕਿ ਉਹ ਤਾਂ ਸਟੇਸ਼ਨ ਉੱਤੇ ਬਰਾਤ ਲਈ ਦੋ ਬੱਸਾਂ ਤੇ ਤਿੰਨ ਕਾਰਾਂ ਲਈ ਖੜ੍ਹੇ ਸਨ। ਉੱਧਰ ਮੇਰਾ ਜੇਠ ਤੇ ਸਹੁਰਾ ਇਹ ਸਭ ਦੇਖ ਕੇ ਬਹੁਤ ਪਸ਼ੇਮਾਨ ਹੋ ਰਹੇ ਸਨ। ਬਾਈ ਜੀ ਨੇ ਤਾਂ ਸਾਹੀ ਚਿੱਠੀ ਵਿੱਚ ਸਰ੍ਹੋਂ ਦੇ ਦਾਣਿਆਂ ਦੀ ਮੁੱਠੀ ਪਾਈ ਸੀ, ਪਰ ਇਹ ਬਰਾਤ ਵਿੱਚ ਗਿਣਤੀ ਦੇ ਬੰਦੇ ਕਿਉਂ? ਮੇਰੇ ਤਾਏ ਨੇ ਮੇਰੇ ਸਹੁਰੇ ਨੂੰ ਕਿਹਾ ਕਿ ਬਾਈ ਮੇਰਾ ਭਰਾ ਫੌਜੀ ਆਦਮੀ ਆ, ਵਿਆਹ ਸਾਦਾ ਕਰੇਗਾ। ਸਾਦੇ ਤੋਂ ਭਾਵ ਸੀ ਦਾਜ ਦਹੇਜ ਨਹੀਂ ਦੇਵੇਗਾ। ਪਰ ਬਰਾਤ ਵੱਲੋਂ ਤਾਂ ਚਿੱਠੀ ਵਿੱਚ ਸਰ੍ਹੋਂ ਦੀ ਮੁੱਠੀ ਪਾਈ ਗਈ ਸੀ। ਪਰ ਕਰ ਕਰਾ ਕੇ ਪਟਿਆਲੇ ਵਿੱਚੋਂ ਦੂਰੋਂ ਨੇੜਿਓਂ ਜਾਣ ਪਹਿਚਾਣ ਦੇ ਕੁਝ ਬੰਦੇ ਯਾਰ ਦੋਸਤ ਇਕੱਠੇ ਕੀਤੇ ਗਏ, ਪਰ ਫਿਰ ਵੀ ਬੰਦੇ ਬਰਾਤ ਦੇ ਪੱਚੀ ਛੱਬੀ ਤੋਂ ਵੱਧ ਨਾ ਹੋਏ, ਜਿਨ੍ਹਾਂ ਵਿੱਚੋਂ ਪਹਿਲੀ ਰੋਟੀ ਖਾਣ ਪਿੱਛੋਂ ਉਹ ਵੀ ਛੱਟ ਗਏ ਤੇ ਰਾਤ ਨੂੰ ਧਰਮਸ਼ਾਲਾ ਵਿੱਚ ਵਿਛੇ ਡੇਢ ਸੌ ਦੇ ਕਰੀਬ ਬਿਸਤਰਿਆਂ ਵਿੱਚ ਸਿਰਫ ਗਿਣਤੀ ਦੇ ਸਤਾਰਾਂ ਅਠਾਰਾਂ ਬੰਦੇ ਸੌਣ ਵਾਲੇ ਸਨ। ਬਾਕੀ ਮੰਜੇ ਚਿੱਟੇ ਚਾਦਰਿਆਂ ਨਾਲ ਵਿਛੇ ਜਿਵੇਂ ਮੁੰਡੇ ਦੇ ਪਿਓ ਤੇ ਭਰਾ ਦਾ ਮੂੰਹ ਚਿੜਾ ਰਹੇ ਸਨ। ਦੂਜੇ ਦਿਨ ਸ਼ਨੀਵਾਰ ਸੀ। ਸੁਬਾਹ ਸਵੇਰੇ ਤੜਕੇ ਚਾਰ ਵਜੇ ਹੀ ਮੇਰੀ ਨਹਾਈ ਧੋਈ ਕੀਤੀ ਗਈ। ਲੱਕੜ ਦੀ ਚੌਂਕੀ ਉੱਤੇ ਬਿਠਾ ਕੇ ਪਹਿਲਾਂ ਸੱਤ ਸੁਹਾਗਣਾਂ ਨੇ ਮੇਰੇ ਮੂੰਹ ਤੇ ਹੱਥਾਂ ਪੈਰਾਂ ਉੱਤੇ ਬੰਨ ਲਾ ਕੇ ਨਹਾਈ ਧੁਆਈ ਆਰੰਭ ਕੀਤੀ। ਫਿਰ ਨੈਣ ਨੇ ਦਹੀਂ ਨਾਲ ਮੈਨੂੰ ਸਿਰ ਨਲਾਇਆ ਤੇ ਬੇਬੇ ਨੇ ਲੱਡੂ ਦੇ ਭੋਰੇ ਸੱਤ ਵਾਰੀ ਮੇਰੇ ਮੂੰਹ ਵਿੱਚ ਪਾ ਕੇ ਮੈਨੂੰ ਚੌਂਕੀ ਤੋਂ ਉਤਾਰਿਆ। ਫੇਰ ਦੋ ਘੰਟਿਆਂ ਤੱਕ ਨੈਣ ਮੇਰਾ ਸਿਰ ਗੁੰਨਦੀ ਰਹੀ। ਕੁਝ ਚੀਜ਼ਾਂ ਸਹੁਰਿਆਂ ਵੱਲੋਂ ਲੈ ਕੇ ਪਾਈਆਂ ਗਈਆਂ, ਯਾਦ ਨਹੀਂ ਕੀ ਕੀ ਸੀ। ਜੋੜਾ ਨਾਨਕਿਆਂ ਦਾ ਪਹਿਨਾਇਆ ਗਿਆ। ਇਉਂ ਵੱਡੇ ਸਾਰੇ ਦੋਸੜੇ ਦੋ ਦੁਪੱਟੇ ਵਿੱਚ ਲਪੇਟ ਕੇ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਮਣੇ ਬਿਠਾ ਦਿੱਤਾ ਗਿਆ, ਜਿੱਥੇ ਦੂਲ੍ਹਾ ਮੀਆਂ ਸ਼ਾਇਦ ਪਹਿਲਾਂ ਤੋਂ ਹੀ ਬਿਰਾਜਮਾਨ ਸੀ। ਖੈਰ, ਬੈਠਿਆਂ ਬੈਠਿਆਂ ਹੀ ਚਾਰੇ ਲਾਵਾਂ ਪੜ੍ਹੀਆਂ ਗਈਆਂ ਤੇ ਸਾਥੋਂ ਦੋਹਾਂ ਤੋਂ ਮੱਥਾ ਟਿਕਵਾ ਦਿੱਤਾ ਗਿਆ। ਨਾ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਸਾਡੇ ਚਾਰ ਫੇਰੇ ਹੋਏ, ਨਾ ਕੋਈ ਸਿਹਰਾ ਤੇ ਨਾ ਕੋਈ ਸਿੱਖਿਆ ਪੜ੍ਹੀ ਗਈ। ਬਸ ਵਿਆਹ ਹੋਇਆ ਮੇਰੇ ਬਾਬਲਾ ਵਾਲਾ ਸ਼ਬਦ ਪੜ੍ਹਨ ਪਿੱਛੋਂ ਆਨੰਦ ਕਾਰਜ ਸੰਪੂਰਨ ਹੋ ਗਏ। ਦੁਪਹਿਰ ਦਾ ਖਾਣਾ, ਸ਼ਾਮ ਦੀ ਚਾਹ ਤੇ ਰਾਤ ਦਾ ਡਿਨਰ, ਤਿੰਨੇ ਦਿਨ ਖਾਣ ਪੀਣ ਦਾ ਸਾਰਾ ਪ੍ਰਬੰਧ ਬੜੇ ਸ਼ਾਹੀ ਤੇ ਰਾਜੇ ਮਹਾਰਾਜਿਆਂ ਦੇ ਢੰਗ ਨਾਲ ਕੀਤਾ ਗਿਆ ਸੀ, ਕਿਉਂਕਿ ਮੇਰੇ ਬਾਈ ਜੀ ਮਹਾਰਾਜਾ ਪਟਿਆਲਾ ਪਰਿਵਾਰ ਦੇ ਬਹੁਤ ਨੇੜੇ ਸਨ ਤੇ ਇਹ ਸਭ ਇੰਤਜ਼ਾਮ ਉਹਨਾਂ ਦੀ ਸਹਾਇਤਾ ਨਾਲ ਹੀ ਹੋਇਆ ਸੀ। ਵਿਆਹ ਦਾ ਇੰਨਾ ਚੰਗਾ ਇੰਤਜ਼ਾਮ, ਨਵੇਂ ਤੋਂ ਨਵੇਂ ਡਿਨਰ ਸੈੱਟ ਤੇ ਡਿਜ਼ਾਈਨ ਦੀਆਂ ਪਿਰਚ ਪਿਆਲੀਆਂ ਬਰਾਤੀਆਂ ਨੇ ਸ਼ਾਇਦ ਪਹਿਲੀ ਵਾਰੀ ਹੀ ਇੰਨਾ ਸੋਹਣਾ ਇਹ ਕੁਝ ਦੇਖਿਆ ਹੋਵੇ, ਕਿਉਂਕਿ ਜੋ ਪਿਰਚ ਪਿਆਲੀਆਂ ਸਵੇਰ ਦੇ ਨਾਸ਼ਤੇ ਸਮੇਂ ਵਰਤੀਆਂ ਜਾਂਦੀਆਂ, ਉਹ ਸ਼ਾਮ ਦੀ ਚਾਹ ਸਮੇਂ ਨਹੀਂ ਸਨ ਹੁੰਦੀਆਂ। ਸਵੇਰ ਵਾਲਾ ਸੈੱਟ ਬਦਲ ਕੇ ਸ਼ਾਮੀ ਨਵਾਂ ਸੈੱਟ ਸਜਾਇਆ ਜਾਂਦਾ ਸੀ। ਬਰਾਤੀਆਂ ਦੀ ਇੰਨੀ ਆਓ ਭਗਤ ਤੇ ਇੰਨੀ ਸ਼ਰਧਾ ਨਾਲ ਕੀਤੀ ਸੇਵਾ ਮੇਰੇ ਸਹੁਰੇ ਪਰਿਵਾਰ ਨੇ ਅੱਗੇ ਕਦੇ ਨਹੀਂ ਸੀ ਦੇਖੀ। ਇਸ ਵਿਆਹ ਵਿੱਚ ਹੋਈ ਸੇਵਾ ਤੇ ਆਓ ਭਗਤ ਨੂੰ ਦੇਖ ਸਾਰੇ ਬਰਾਤੀ ਅਸਚਰਜ ਰਹਿ ਗਏ। ਅਗਲੀ ਸਵੇਰ ਐਤਵਾਰ ਸੀ। ਪਟਿਆਲੇ ਤੋਂ ਸਵੇਰੇ ਸੱਤ ਵਜੇ ਦਿੱਲੀ ਲਈ ਗੱਡੀ ਚੱਲਦੀ ਸੀ। ਸੋ ਮੈਨੂੰ ਹਨੇਰੇ ਸੁਬਾਹ ਸਵੇਰੇ ਤਿੰਨ ਚਾਰ ਵਜੇ ਹੀ ਜਗਾ ਦਿੱਤਾ ਗਿਆ ਤੇ ਸਭ ਤੋਂ ਪਹਿਲਾਂ ਨਹਾਉਣ ਲਈ ਕਿਹਾ ਗਿਆ, ਪਰ ਮੈਨੂੰ ਸਵੇਰੇ ਦੀ ਸੁਹਾਣੀ ਨੀਂਦ ਨੇ ਘੇਰ ਰੱਖਿਆ ਸੀ। ਆਖਰ ਹਾਲ ਦੁਹਾਈ ਮਚਾ ਕੇ ਨੈਣ ਨੇ ਮੈਨੂੰ ਛੇਤੀ ਦੇਣੀ ਗੁਸਲਖਾਨੇ ਵਿੱਚੋਂ ਬਾਹਰ ਆਉਣ ਲਈ ਕਿਹਾ ਤੇ ਅੰਦਰ ਕਮਰੇ ਵਿੱਚ ਲਿਜਾ ਕੇ ਨੈਣ ਅਤੇ ਦੋ ਤਿੰਨ ਹੋਰ ਤੀਵੀਆਂ ਮੈਨੂੰ ਵਿਦਾ ਕਰਨ ਲਈ ਤਿਆਰ ਕਰਨ ਲੱਗੀਆਂ। ਨਵਾਂ ਨਕੋਰ ਵਰੀ ਦਾ ਜੋੜਾ ਪਹਿਨਾਇਆ ਗਿਆ, ਸੁਰਖੀ ਬਿੰਦੀ ਲਗਾਈ, ਵਰੀ ਵਿੱਚ ਆਏ ਗਹਿਣਿਆਂ ਵਿੱਚੋਂ ਛਾਪ ਤੇ ਗਲ ਦਾ ਗੁਲੂਬੰਦ ਪਹਿਨਾਇਆ ਗਿਆ। ਬਾਕੀ ਗਹਿਣੇ ਦਿੱਲੀ ਪਹੁੰਚ ਕੇ ਸਟੇਸ਼ਨ ਉੱਤੇ ਇੱਕ ਪਾਸੇ ਹੋ ਕੇ ਪਹਿਨਾਉਣ ਲਈ ਗੱਲ ਕੀਤੀ ਗਈ। ਫਿਰ ਕੁੜੀਆਂ ਤੇ ਤੀਵੀਆਂ ਦਾ ਝੁਰਮਟ ਮੇਰੇ ਦੁਆਲੇ ਹੋ ਗਿਆ। ਹਰ ਇੱਕ ਮੇਲਣ ਮੇਰੇ ਗਲ ਵਿੱਚ ਪਿਆ ਗੁਲੂਬੰਦ ਹੱਥ ਲਾ ਲਾ ਕੇ ਦੇਖਦੀ ਸੀ। ਗਹਿਣੇ ਸੱਚਮੁੱਚ ਬਹੁਤ ਸੋਹਣੇ ਚੜ੍ਹੇ ਸਨ, ਨਵੇਂ ਡਿਜ਼ਾਈਨ ਦੇ, ਤੇ ਪੈਰਾਂ ਦੀਆਂ ਪੰਜੇਬਾਂ ਮੈਂ ਅੱਜ ਤੱਕ ਓਨੀਆਂ ਸੋਹਣੀਆਂ ਕਿਧਰੇ ਨਹੀਂ ਦੇਖੀਆਂ। ਚਾਹ ਨਾਸ਼ਤੇ ਪਿੱਛੋਂ ਬਰਾਤ ਦੀ ਵਿਦਾਈ ਲਈ ਭੱਜ ਨੱਠ ਹੋਣ ਲੱਗੀ ਤੇ ਬੂਹੇ ਅੱਗੇ ਆ ਖੜ੍ਹੀ ਮੋਟਰ ਵਿੱਚ ਮੈਨੂੰ ਮੇਰੇ ਮਾਮੇ ਨੇ ਗੋਦੀ ਚੁੱਕ ਕੇ ਡੋਲੀ ਪਾਉਣਾ ਸੀ। ਪਰ ਜਦੋਂ ਮੇਰੇ ਤਾਏ ਦੇ ਪੁੱਤ ਛੱਜੂ ਵੀਰ ਨੇ ਅੰਦਰ ਆ ਕੇ ਨੈਣ ਨੂੰ ਤੇ ਮੇਰੀ ਬੇਬੇ ਨੂੰ ਕਿਹਾ ਕਿ ਚਲੋ ਛੇਤੀ ਕਰੋ, ਕੁੜੀ ਨੂੰ ਲਿਆਓ, ਬਰਾਤੀ ਸਾਰੇ ਬੱਸ ਵਿੱਚ ਬੈਠ ਗਏ ਹਨ, ਤਾਂ ਮੈਂ ਮਾਮੇ ਦੀ ਉਡੀਕ ਕਰਨ ਤੋਂ ਪਹਿਲਾਂ ਆਪ ਹੀ ਉੱਠ ਕੇ ਖੜ੍ਹੀ ਹੋ ਗਈ ਤੇ ਬਾਹਰ ਨੂੰ ਤੁਰਨ ਲੱਗੀ। ਬੇਬੇ ਭੱਜੀ ਭੱਜੀ ਮਾਮੇ ਨੂੰ ਬੁਲਾਉਣ ਗਈ, ਪਰ ਜਦੋਂ ਤੱਕ ਮਾਮਾ ਆਇਆ ਮੈਂ ਤੁਰਦੀ ਤੁਰਦੀ ਆਪੇ ਬਾਹਰ ਤੱਕ ਆ ਪਹੁੰਚੀ ਸੀ। ਨਾਲ ਨਾਲ ਕੁੜੀਆਂ ਦਾ ਝੁਰਮਟ ਤੁਰ ਰਿਹਾ ਸੀ। ਵਿੱਚੋਂ ਵਿੱਚ ਹੀ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ, ਲੈ ਹੈ ਨਾ ਬੌਲੀ ਕੁੜੀ, ਆਪੇ ਹੀ ਤੁਰ ਪਈ, ਬਈ ਮਾਮਾ ਗੋਦੀ ਚੁੱਕ ਕੇ ਲੈ ਕੇ ਜਾਵੇ, ਮੋਟਰ ਵਿੱਚ ਉਹੀ ਬਿਠਾਵੇ। ਕੁੜੀ ਨਿਆਣੀ ਨੂੰ ਕੀ ਪਤਾ, ਕੋਈ ਕਹਿੰਦੀ ਵੀ ਤਾਂ ਨਹੀਂ ਇਸ ਨੂੰ ਠਹਿਰਨ ਲਈ। ਐ ਨੈਣ ਵੀ ਬੇਅਕਲ ਹੀ ਹੈ, ਇਸ ਨੂੰ ਫੇਰ ਕਾਸ ਨੂੰ ਤੋਰ ਰਹੇ ਨੇ ਨਾਲ, ਜੇ ਇੰਨਾ ਵੀ ਨਹੀਂ ਸੰਭਾਲ ਸਕਦੀ ਕੁੜੀ ਨੂੰ। ਐਨ ਬੂਹੇ ਦੇ ਕੋਲ ਜਾ ਕੇ ਪਿੱਛੋਂ ਭੱਜੇ ਆਉਂਦੇ ਮਾਮੇ ਨੇ ਮੈਨੂੰ ਘਨਾੜੇ ਚੁੱਕ ਲਿਆ ਤੇ ਕੋਲ ਖੜ੍ਹੀ ਬੱਸ ਵਿੱਚ ਅਗਲੀ ਸੀਟ ਉੱਤੇ ਬਿਠਾ ਦਿੱਤਾ। ਨਾਲ ਨੈਣ ਨੂੰ ਬੈਠਣ ਲਈ ਕਿਹਾ। ਮੈਂ ਚੁੱਪ ਸੀ, ਪਰ ਮੇਰੀ ਬੇਬੇ ਮੇਰੇ ਬੱਸ ਵਿੱਚ ਬੈਠਦਿਆਂ ਸਾਰ ਹੀ ਭੁੱਬਾਂ ਮਾਰ-ਮਾਰ ਰੋਣ ਲੱਗ ਪਈ। ਮੇਰੀ ਅੰਮਾ ਦੇ ਰੋਣ ਦੀਆਂ ਆਵਾਜ਼ਾਂ ਵੀ ਮੈਨੂੰ ਸੁਣ ਰਹੀਆਂ ਸਨ। ਮੇਰੀ ਬੱਚੀ ਤੁਰ ਚੱਲੀ, ਅਜੇ ਤਾਂ ਇਹਦੇ ਖੇਡਣ ਦੇ ਦਿਨ ਸਨ। ਬੇਬੇ ਭੁੱਬੀ ਰੋ ਰਹੀ ਸੀ। ਮੇਰੀ ਦਾਦੀ ਦਾ ਗਲਾ ਵੀ ਭਰਿਆ ਹੋਇਆ ਸੀ, ਪਰ ਉਹ ਬੇਬੇ ਨੂੰ ਸਮਝਾਉਂਦੀ ਕਹਿ ਰਹੀ ਸੀ, ਚੁੱਪ ਕਰ ਨੰਦ ਕੁਰੇ, ਸ਼ੁਕਰ ਮਨਾ ਅੱਜ ਦੀ ਘੜੀ ਨੂੰ, ਧੀ ਆਪਣੇ ਘਰ ਨੂੰ ਤੁਰੀ, ਨਹੀਂ ਇੱਥੇ ਪਤਾ ਨਹੀਂ ਕੀ ਕਾਰਾ ਹੋ ਜਾਂਦਾ। ਗੱਲ ਮੇਰੀ ਸਮਝ ਤੋਂ ਪਰਾਂ ਸੀ। ਬੇਬੇ ਦੇ ਨਾਲ ਹੁਣ ਜਿਵੇਂ ਸਾਰੇ ਉੱਚੀ ਉੱਚੀ ਰੋ ਰਹੇ ਸਨ ਤੇ ਕੋਲ ਬੈਠੀ ਨੈਣ ਮੈਨੂੰ ਰੋਣ ਲਈ ਕਹਿ ਰਹੀ ਸੀ, ਪਰ ਮੈਨੂੰ ਰੋਣਾ ਨਹੀਂ ਸੀ ਆ ਰਿਹਾ। ਮੈਨੂੰ ਮਿੱਠਾ ਪਾਣੀ ਪਿਲਾਉਂਦੀ, ਮੇਰੇ ਗਲ ਲੱਗ ਕੇ ਰੋਂਦੀ ਬੇਬੇ ਨੂੰ ਤੀਵੀਆਂ ਨੇ ਫੜ ਕੇ ਪਰਾਂ ਕਰ ਲਿਆ ਸੀ ਤੇ ਮੇਰੇ ਨਾਲ ਦੀ ਸੀਟ ਉੱਤੇ ਬੈਠੀ ਪਰਸੀਨੀ ਨੈਣ ਨੇ ਮੈਨੂੰ ਹੁੱਜ ਜਿਹੀ ਮਾਰ ਕੇ ਫੇਰ ਕਿਹਾ, ਬਿੰਤ ਤੂੰ ਵੀ ਰੋ ਨਾ, ਭਾਵੇਂ ਝੂਠੀ ਮੁੱਠੀ ਦਾ ਦਿਖਾਵਾ ਹੀ ਕਰ, ਦੇਖ ਸਾਰੀਆਂ ਮੇਲਣਾਂ ਤੇਰੇ ਵੱਲ ਹੀ ਦੇਖ ਰਹੀਆਂ ਨੇ। ਪਰ ਮੈਨੂੰ ਉਸ ਵੇਲੇ ਭੋਰਾ ਵੀ ਰੋਣਾ ਨਾ ਆਇਆ। ਸੱਤ ਮਈ ਉੱਨੀ ਸੌ ਇਕਵੰਜਾ ਕੋਈ ਤਿੰਨ ਕੁ ਵਜੇ ਮੇਰੀ ਡੋਲੀ ਦਿੱਲੀ ਦੇਵਨਗਰ ਪਹੁੰਚ ਗਈ, ਜਦੋਂ ਅਸੀਂ ਈ ਇੱਕ ਸੌ ਬਿਆਸੀ ਡਬਲ ਸਟੋਰੀ ਕੁਆਟਰਾਂ ਵਿੱਚ ਰਹਿੰਦੇ ਸੀ।
ਵਿਆਹ ਵਾਲੇ ਘਰ ਕੁੱਲ ਤਿੰਨ ਔਰਤਾਂ ਸਨ, ਮੇਰੀ ਸੱਸ, ਮੇਰੀ ਜਠਾਣੀ ਤੇ ਇੱਕ ਮੇਰੇ ਪਤੀ ਦੀ ਭੂਆ, ਜੋ ਪਟਿਆਲੇ ਤੋਂ ਆਈ ਹੋਈ ਸੀ। ਇਹਨਾਂ ਤਿੰਨਾਂ ਵਿੱਚੋਂ ਦੋਹਾਂ ਨੇ ਗੀਤ ਗਾਇਆ, ਪਾਣੀ ਵਾਰ ਬੰਨੇ ਦੀਏ ਮਾਈ, ਬੰਨਾ ਬਾਹਰ ਖੜ੍ਹਾ। ਸੱਸ ਨੇ ਪਾਣੀ ਵਾਰਿਆ, ਦਸ ਕੁ ਸਾਲਾਂ ਦੀ ਨਣਦ ਗੁਰਦੇਵ ਨੇ ਵਾਰ ਰੋਕਿਆ ਤੇ ਅੰਦਰ ਕਮਰੇ ਵਿੱਚ ਗੱਦੇ ਉੱਤੇ ਮੈਨੂੰ ਬਿਠਾ ਦਿੱਤਾ। ਰਸਤੇ ਵਿੱਚ ਵੀ ਮੇਰੇ ਉੱਤੇ ਨੈਣ ਦਾ ਖਾਸ ਧਿਆਨ ਸੀ। ਜੇ ਮੇਰੀ ਚੁੰਨੀ ਵੀ ਇੱਧਰ-ਉੱਧਰ ਖਿਸਕਦੀ ਤਾਂ ਉਹ ਠੀਕ ਕਰਦੀ। ਪਰ ਇੱਥੇ ਜਦੋਂ ਮੈਨੂੰ ਛੋਟੇ ਕਮਰੇ ਦੇ ਇੱਕ ਖੂੰਜੇ ਵਿੱਚ ਉਤਾਰਾ ਦਿੱਤਾ ਗਿਆ ਤਾਂ ਨੈਣ ਦੀ ਖਾਸ ਮੇਰੇ ਉੱਤੇ ਤਵੱਜੋ ਸੀ, ਤਾਂ ਕਿ ਪ੍ਰਾਹੁਣਾ ਮੇਰਾ ਪਤੀ ਕਿਤੇ ਮੈਨੂੰ ਆ ਕੇ ਦੇਖ ਨਾ ਲਵੇ। ਇੱਕ ਤਾਂ ਪਹਿਲਾਂ ਹੀ ਸਾਰਾ ਵਤਨ ਵਾਤਾਵਰਨ ਵਿਆਹ ਵਾਲੇ ਘਰ ਵਾਲਾ ਉਂਝ ਹੀ ਨਹੀਂ ਸੀ, ਇੱਕ ਨੈਣ ਦਾ ਤਿੱਖਾ ਪਹਿਰਾ। ਸੱਸ ਨੇ ਮੂੰਹ ਵਿੱਚ ਲੱਡੂ ਦਾ ਭੂਰਾ ਪਾ ਕੇ ਪਹਿਲਾਂ ਮੂੰਹ ਦੇਖਿਆ ਤੇ ਫਿਰ ਜਠਾਣੀ ਤੇ ਫੂਫਸ ਨੇ। ਪਿੱਛੋਂ ਇਹ ਲਫ਼ਜ਼ ਫੂਫਸ ਦਾ ਕਿਹਾ ਮੇਰੇ ਕੰਨੀਂ ਪਿਆ, ਭਾਬੀ ਛੋਟੀ ਨੂੰਹ ਤਾਂ ਤੇਰੀ ਵੱਡੀ ਨਾਲੋਂ ਵੀ ਸੋਹਣੀ ਆਈ ਹੈ। ਇਹ ਗੱਲ ਮੇਰੀ ਜਠਾਣੀ ਦੇ ਕੰਨਾਂ ਵਿੱਚ ਕਿਵੇਂ ਲੱਗੀ ਹੋਵੇਗੀ ਮੈਂ ਨਹੀਂ ਜਾਣਦੀ, ਪਰ ਮੈਨੂੰ ਚੰਗੀ ਲੱਗੀ ਸੀ। ਪਰ ਪਿੱਛੋਂ ਜਠਾਣੀ ਨੇ ਖਬਰ ਨਹੀਂ ਰੋਸ ਵਜੋਂ ਜਾਂ ਉਵੇਂ ਹੀ ਕਿਹਾ, ਸੋਹਣੀ ਕਾਹਦੀ ਹੋਈ, ਸੰਗਦੀ ਤਾਂ ਭੋਰਾ ਨਹੀਂ। ਦੇਖਿਆ ਮੂੰਹ ਦਿਖਾਈ ਵੇਲੇ ਕਿਵੇਂ ਬਿਟ-ਬਿਟ ਝਾਕ ਰਹੀ ਸੀ। ਉਸ ਦੀ ਇਹ ਗੱਲ ਮੇਰੀ ਨੈਣ ਨੂੰ ਬਹੁਤ ਬੁਰੀ ਲੱਗੀ। ਥੋੜ੍ਹੀ ਕੁ ਚਿਰ ਪਿੱਛੋਂ ਆਂਢਣਾ ਗੁਆਂਢਣਾਂ ਨੇ ਨਵੀਂ ਵਹੁਟੀ ਨੂੰ ਦੇਖਣ ਆਉਣਾ ਸੀ। ਮੇਰੀ ਸੱਸ ਨੇ ਨੈਣ ਨੂੰ ਮੇਰਾ ਜੋੜਾ ਬਦਲਣ ਲਈ ਕਿਹਾ। ਨਾਲੇ ਵਰੀ ਵਾਲੇ ਗਹਿਣਿਆਂ ਦਾ ਡੱਬਾ ਨੈਣ ਨੂੰ ਫੜਾਉਂਦੀ ਨੇ ਨੱਕ, ਕੰਨ, ਗਲ ਆਦਿ ਦੇ ਸਾਰੇ ਗਹਿਣੇ ਪਾਉਣ ਲਈ ਕਿਹਾ। ਨੈਣ ਨੇ ਮੇਰਾ ਮੂੰਹ ਹੱਥ ਧੁਲਵਾ ਕੇ ਮੇਰੇ ਨਵਾਂ ਸਾਟਨ ਦਾ ਸੂਟ ਪਵਾ ਦਿੱਤਾ। ਜਦੋਂ ਮੇਰੀ ਜਠਾਣੀ ਮੈਨੂੰ ਗਹਿਣੇ ਪਹਿਨਾਉਣ ਲੱਗੀ ਤਾਂ ਨੱਕ ਤਾਂ ਵਿੰਨ੍ਹਿਆ ਹੋਇਆ ਹੈ ਹੀ ਨਹੀਂ ਸੀ, ਕੰਨ ਵੀ ਇੱਕੋ ਪਾਸੇ ਵਿੰਨ੍ਹਿਆ ਹੋਇਆ, ਕਿਉਂਕਿ ਬਾਈ ਜੀ ਉੱਪਰ ਸਿੱਖੀ ਦਾ ਬਹੁਤ ਅਸਰ ਸੀ। ਸੋ ਉਹ ਤਾਂ ਕੋਈ ਵੀ ਗਹਿਣਾ ਪਹਿਨਣ ਦੇ ਖਿਲਾਫ ਸਨ ਤੇ ਸਾਡੇ ਘਰ ਨੱਕ ਕੰਨ ਵਿੰਨ੍ਹਾਉਣ ਦਾ ਕੋਈ ਸਵਾਲ ਹੀ ਨਹੀਂ ਸੀ ਉੱਠਦਾ। ਇਹ ਇੱਕ ਕੰਨ ਵੀ ਮੈਂ ਆਪ ਹੀ ਮੇਰੀ ਇੱਕ ਸਹੇਲੀ ਕੋਲੋਂ ਚੋਰੀ ਛਿਪੀ ਵਿੰਨ੍ਹਵਾਇਆ ਸੀ। ਇੱਕ ਕੰਨ ਵਿੰਨ੍ਹੇ ਹੋਏ ਹੋਣ ਦਾ ਸਹੁਰੇ ਘਰ ਕਾਫੀ ਹਾਸਾ ਪਿਆ। ਜਦੋਂ ਮੇਰੀ ਜਠਾਣੀ ਨੇ ਗਹਿਣਿਆਂ ਦੇ ਡੱਬੇ ਵਿੱਚੋਂ ਝੁਮਕੇ ਵਾਲੇ ਕਾਂਟੇ ਕੱਢੇ ਤਾਂ ਮੇਰੇ ਜੇਠ ਨੇ ਹੱਸਦਿਆਂ ਹੱਸਦਿਆਂ ਨੈਣ ਨੂੰ ਕਿਹਾ, ਜੇਕਰ ਇੱਕੋ ਕੰਨ ਵਿੰਨ੍ਹਿਆ ਹੋਇਆ ਸੀ ਤਾਂ ਸਾਨੂੰ ਸੁਨੇਹਾ ਭੇਜ ਦੇ, ਅਸੀਂ ਇੱਕੋ ਹੀ ਕਾਂਟਾ ਬਣਵਾਉਂਦੇ। ਇਹ ਤਾਂ ਵਾਧੂ ਦਾ ਖਰਚ ਕਰਵਾ ਦਿੱਤਾ ਨਾ ਸਾਡਾ। ਉਸ ਦੀ ਗੱਲ ਸੁਣ ਕੇ ਘਰ ਦੇ ਸਾਰੇ ਜੀਅ ਮੁਸਕਰਾ ਪਏ। ਚੰਗੀ ਤਰ੍ਹਾਂ ਸੁਰਖੀ ਬਿੰਦੀ ਲਗਾਉਣ ਪਿੱਛੋਂ ਮੇਰੀ ਜਠਾਣੀ ਨੇ ਮੇਰਾ ਵੱਡਾ ਸਾਰਾ ਘੁੰਡ ਕਢਵਾ ਦਿੱਤਾ। ਪਿੱਛੋਂ ਨੈਣ ਨੇ ਹੌਲੀ ਜਿਹੀ ਮੇਰੇ ਕੰਨ ਵਿੱਚ ਕਿਹਾ, ਬਚਿੰਤ, ਦੇਖੀਂ ਜਦ ਤੀਵੀਆਂ ਤੇਰਾ ਮੂੰਹ ਦੇਖਣ ਨਾ, ਘੁੰਡ ਚੁੱਕ ਕੇ ਤੂੰ ਅੱਖਾਂ ਮੀਚ ਲਈਂ, ਉਹਨਾਂ ਵੱਲ ਨਾ ਦੇਖੀਂ ਪਹਿਲਾਂ ਵਾਂਗੂ। ਅੱਛਾ, ਮੈਂ ਹੌਲੀ ਜਿਹੀ ਕਿਹਾ। ਦੋ ਦੋ ਤਿੰਨ ਤਿੰਨ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਹੋ ਮੈਨੂੰ ਦੇਖਣ ਆਈਆਂ, ਪਰ ਆਈ ਵਾਰੀ ਜਦੋਂ ਵੀ ਕੋਈ ਤੀਵੀਂ ਮੇਰਾ ਘੁੰਡ ਚੁੱਕਦੀ, ਅਚਾਨਕ ਮੇਰੀ ਨਿਗਾਹ ਉਸ ਨਾਲ ਟਕਰਾ ਜਾਂਦੀ। ਐਸਾ ਸਿਰਫ ਇੱਕ ਵਾਰੀ ਹੋ ਸਕਿਆ, ਜੈਸਾ ਕਿ ਮੈਨੂੰ ਨੈਣ ਨੇ ਕਿਹਾ ਸੀ ਕਿ ਜਦੋਂ ਵੀ ਕੋਈ ਤੀਵੀਂ ਮੂੰਹ ਦੇਖੇ ਤਾਂ ਅੱਖਾਂ ਮੀਚ ਲਈਂ। ਸੱਚਮੁੱਚ ਬੜੀ ਯਾਦ ਤੇ ਕੋਸ਼ਿਸ਼ ਨਾਲ ਮੈਂ ਆਪਣੀ ਜਠਾਣੀ ਦੀ ਸਹੇਲੀ ਰਾਜ ਦੇ ਮੂੰਹ ਦੇਖਣ ਸਮੇਂ ਆਪਣੀਆਂ ਅੱਖਾਂ ਘੁੱਟ ਕੇ ਮੀਚ ਰੱਖੀਆਂ ਸਨ। ਉਸ ਨੇ ਮੇਰੀ ਠੋਡੀ ਫੜ ਕੇ ਮੇਰਾ ਮੂੰਹ ਉੱਤੇ ਨੂੰ ਵੀ ਕੀਤਾ, ਪਰ ਮੈਂ ਅੱਖਾਂ ਨਾ ਹੀ ਖੋਲ੍ਹੀਆਂ। "ਨੀ ਬਚਨੀ, ਇਹ ਤੇਰੀ ਦਰਾਣੀ ਤਾਂ ਬੜੀ ਤੇਜ਼ ਹੈ, ਮੂੰਹ ਹੀ ਨਹੀਂ ਸੀ ਦਿਖਾਉਂਦੀ," ਰਾਜ ਨੇ ਮੇਰੀ ਸ਼ਿਕਾਇਤ ਜਿਹੀ ਕੀਤੀ, ਪਰ ਸੱਸ ਨੇ ਮੋਹਰੋਂ ਗੱਲ ਸਾਂਭ ਲਈ, "ਅਜੇ ਨਿਆਣੀ ਹੈ, ਸਕੂਲ ਪੜ੍ਹਦੀ ਨੂੰ ਤਾਂ ਵਿਆਹ ਲਿਆ ਏ, ਇਹਨੂੰ ਕੀ ਪਤਾ ਹੈ ਸਹੁਰਾ ਘਰ ਕਿਵੇਂ ਹੁੰਦਾ।" ਜਦੋਂ ਸਾਰੀਆਂ ਤੀਵੀਆਂ ਮੂੰਹ ਦੇਖ ਕੇ ਚਲੀਆਂ ਗਈਆਂ ਤਾਂ ਮੇਰੇ ਪਤੀ ਦਾ ਬਹੁਤ ਜੀਅ ਕਰੇ ਮੇਰਾ ਮੂੰਹ ਦੇਖਣ ਨੂੰ। ਉਹ ਅੰਨੀ ਬਹਾਨੀ ਕਈ ਵਾਰੀ ਸਾਡੇ ਕਮਰੇ ਵਿੱਚ ਆਏ, ਪਰ ਨੈਣ ਨੇ ਉਹਨਾਂ ਨੂੰ ਮੇਰੇ ਕੋਲ ਲੰਘਣ ਵੀ ਨਾ ਦਿੱਤਾ। ਬੜਾ ਗੁੱਸਾ ਚੜ੍ਹਿਆ। ਉਹਨਾਂ ਨੇ ਵੱਡੇ ਭਰਾ ਕੋਲ ਰੋਸ ਪ੍ਰਗਟ ਕੀਤਾ ਕਿ ਚੰਗਾ ਮੇਰਾ ਵਿਆਹ ਕੀਤਾ ਹੈ, ਮੈਂ ਆਪਣੀ ਵਹੁਟੀ ਦੀ ਸ਼ਕਲ ਤੱਕ ਨਹੀਂ ਦੇਖ ਸਕਿਆ, ਜੋ ਕਿ ਆਂਢੀ ਗੁਆਂਢੀ ਵੀ ਦੇਖ ਗਏ। ਮੇਰੇ ਜੇਠ ਨੇ ਸਮਝਾਇਆ ਕਿ ਆਪਣੇ ਵੱਲ ਇਵੇਂ ਹੀ ਰਿਵਾਜ ਹੈ, ਮੁੰਡਾ ਉਦੋਂ ਤੱਕ ਬਹੂ ਦਾ ਮੂੰਹ ਨਹੀਂ ਦੇਖਦਾ ਜਦੋਂ ਤੱਕ ਉਹ ਮੁਕਲਾਵਾ ਨਹੀਂ ਲੈ ਆਉਂਦਾ। ਮੈਨੂੰ ਨਹੀਂ ਪਤਾ ਮੁਕਲਾਵੇ ਦਾ, ਇਸ ਨੈਣ ਨੂੰ ਭਾਬੀ ਨਾਲ ਬਿਰਲਾ ਮੰਦਰ ਦੇਖਣ ਭੇਜ ਦਿਓ। ਚੰਗਾ, ਕਰਦੀ ਹਾਂ ਕੋਸ਼ਿਸ਼। ਉਸਨੇ ਰਸੋਈ ਵਿੱਚ ਜਾ ਕੇ ਮੇਰੀ ਜਠਾਣੀ ਨੂੰ ਸਾਰੀ ਗੱਲ ਸਮਝਾਈ ਕਿ ਤੂੰ ਨੈਣ ਨੂੰ ਬਿਰਲਾ ਮੰਦਰ ਦੇਖਣ ਲਈ ਰਾਜ਼ੀ ਕਰ ਲੈ, ਬਹੂ ਕੋਲ ਮਾਂ ਤੇ ਭੂਆ ਹਨ। ਸਾਧ ਸਾਧੂ ਸਿੰਘ ਸਿਰਫ ਬਹੂ ਨੂੰ ਦੇਖਣਾ ਚਾਹੁੰਦਾ ਹੈ। ਅੱਛਾ, ਕਰਦੀ ਹਾਂ ਗੱਲ ਅੰਦਰ ਜਾ ਕੇ। ਮੇਰੀ ਜਠਾਣੀ ਸਾਡੇ ਕੋਲ ਆਈ। ਉਸਨੇ ਬੜੇ ਬਹਾਨੇ ਨਾਲ ਨੈਣ ਨੂੰ ਸਮਝਾਇਆ, ਤੁਸੀਂ ਕਿਹੜਾ ਦਿੱਲੀ ਰੋਜ਼-ਰੋਜ਼ ਆਉਣਾ, ਚਲੋ ਤੁਹਾਨੂੰ ਸੈਰ ਕਰਵਾ ਲਿਆਉਂਦੇ ਹਾਂ, ਘੰਟੇ ਤੱਕ ਮੁੜ ਆਵਾਂਗੇ। ਪਰ ਨੈਣ ਤੀਹੋ ਕਾਲ ਭੋਰਾ ਨਾ ਮੰਨੀ। ਨਹੀਂ, ਮੈਂ ਤਾਂ ਕੁੜੀ ਨੂੰ ਇੱਕ ਬਿੰਦ ਲਈ ਵੀ ਇਕੱਲੀ ਨੂੰ ਨਹੀਂ ਛੱਡ ਕੇ ਜਾਂਦੀ। ਜੇਕਰ ਤੁਸੀਂ ਮੈਨੂੰ ਸੈਰ ਕਰਾਉਣੀ ਹੈ ਤਾਂ ਆਪਾਂ ਇਸ ਨੂੰ ਵੀ ਨਾਲ ਲੈ ਚੱਲਦੇ ਹਾਂ। ਇਸ ਨੇ ਤਾਂ ਹੁਣ ਇੱਥੇ ਹੀ ਰਹਿਣਾ ਸਾਰੀ ਉਮਰ, ਤੁਸੀਂ ਚੱਲੋ ਮੇਰੇ ਨਾਲ। ਪਰ ਨਾ, ਨੈਣ ਪਰਸੀਨੀ ਨਾ ਹੀ ਮੰਨੀ। ਮੇਰੇ ਪਤੀ ਨੂੰ ਹੁਣ ਨੈਣ ਜਿਵੇਂ ਵਿਉ ਵਰਗੀ ਲੱਗ ਰਹੀ ਸੀ ਤੇ ਉਹਨਾਂ ਦੇ ਅੰਦਰ ਮੇਰਾ ਮੂੰਹ ਦੇਖਣ ਲਈ ਜਿਵੇਂ ਲੋਰੀਆਂ ਉੱਠ ਰਹੀਆਂ ਸਨ। ਚੰਗਾ, ਦੇਖਦਾਂ ਭਲਾ ਕਦੋਂ ਤੱਕ ਇਹ ਨੈਣ ਇਸ ਤਰ੍ਹਾਂ ਪਹਿਰਾ ਲਾਈ ਰੱਖੇਗੀ। ਗੱਡੀ ਵਿੱਚ ਵੀ ਇੱਕ ਇੱਕ ਮਿੰਟ ਲਈ ਬਚਿੰਤ ਤੋਂ ਪਰਾਂ ਨਹੀਂ ਹੋਈ, ਪਰ ਕਦੋਂ ਤੱਕ, ਆਖਰ ਗੁਸਲਖਾਨੇ ਵਿੱਚ ਤਾਂ ਜਾਊਗੀ ਹੀ ਨਾ ਸਵੇਰ ਨੂੰ।
ਭਾਬੀ, ਤੂੰ ਉਸੇ ਵੇਲੇ ਮੈਨੂੰ ਮੂੰਹ ਦਿਖਾ ਦੀਂ। ਮੇਰੇ ਪਤੀ ਨੇ ਅੰਦਰੋਂ ਅੰਦਰੀ ਆਪਣੀ ਭਾਬੀ ਨਾਲ ਗੱਲ ਪੱਕੀ ਕੀਤੀ। ਰਾਤ ਨੂੰ ਰੋਟੀ ਖਾਣ ਪਿੱਛੋਂ ਬਹੁਤ ਚਿਰ ਤੱਕ ਦੂਜੇ ਵੱਡੇ ਕਮਰੇ ਵਿੱਚ ਬੈਠਾ ਸਾਰਾ ਟੱਬਰ ਬਰਾਤ ਦੀ ਆਓ ਭਗਤ ਬਾਰੇ ਵਿਆਹ ਦੀਆਂ ਗੱਲਾਂ ਕਰਦਾ ਰਿਹਾ ਤੇ ਇੱਧਰ ਛੋਟੇ ਕਮਰੇ ਵਿੱਚ ਮੈਂ ਤੇ ਨੈਣ ਆਪਣੇ ਆਪਣੇ ਮੰਜੇ ਉੱਤੇ ਜਾਗਦੀਆਂ ਪਈਆਂ ਸੀ। ਅਸੀਂ ਦੋਵੇਂ ਕੋਠਿਆਂ ਉੱਤੇ ਖਾਲੀ ਸਾਫ਼ ਹਵਾ ਵਿੱਚ ਸੌਣ ਵਾਲੀਆਂ, ਭਲਾ ਇਸ ਬੰਦ ਕਮਰੇ ਵਿੱਚ ਪੱਖੇ ਥੱਲੇ ਕਿਵੇਂ ਸੌਂ ਸਕੀਏ? ਕਦੇ ਮੈਨੂੰ ਪਾਣੀ ਦੀ ਪਿਆਸ ਲੱਗੇ, ਕਦੇ ਮੇਰਾ ਜੀਅ ਕਰੇ ਕਿ ਮੈਂ ਭੱਜ ਕੇ ਬਾਹਰ ਵਰਾਂਡੇ ਵਿੱਚ ਮੰਜਾ ਡਾਹ ਕੇ ਸੌਂ ਰਹਾਂ, ਪਰ ਕੋਲ ਪਈ ਨੈਣ ਤਾਂ ਮੈਨੂੰ ਕਿੰਨਾ ਹੀ ਕੁਝ ਘੰਟਾ ਬੱਧੀ ਸਮਝਾਉਂਦੀ ਗਈ ਸੀ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।